ਮੇਰਾ ਨਾਮ ਦਵਿੰਦਰ ਸਿੰਘ ਰੰਧਾਵਾ ਤੇ ਅੱਜ ਆਇਆ ਮੈਂ ਦਰਬਾਰ ਸਾਹਿਬ ਗੁਰੂ ਦੀ ਹਾਜ਼ਰੀ ਲਵਾਉਣ ਲਈ। ਇਹੀ ਸਰਬੱਤ ਦਾ ਭਲਾ ਮੰਗਣ ਲਈ, ਤੰਦਰੁਸਤੀ ਲਈ ਤੇ ਚੜ੍ਹਦੀ ਕਲਾ ਵਿੱਚ ਰੱਖਣ ਲਈ ਆਇਆ, ਪਰਿਵਾਰ ਸਮੇਤ ਆਇਆ।
ਕੀ ਨਵਾਂ ਕੀ ਲੈ ਕੇ ਆ ਰਹੇ ਸਰ ਤੁਸੀਂ?
ਨਵਾਂ ਮੇਰੀ ਵੈਬ ਸੀਰੀਜ਼ ਆ ਰਹੀ ਹੈ ਤੇ ਮਾਡਲਿੰਗ ਐਕਟਿੰਗ ਵੀ ਚੱਲ ਰਹੀ ਹੈ, ਨਾਲ ਬ੍ਰਾਂਡ ਦਾ, ਹੈਲਥ ਦਾ।
ਸਰ, ਤੁਹਾਡੇ ਬ੍ਰਾਂਡ ਦਾ ਜਿਹੜਾ ਨਾਮ, ਉਹਦੇ ਬਾਰੇ ਨਾਮ ਦੱਸ ਸਕਦੇ ਹੋ?
ਮੇਰਾ ਜੀ ਸੀ ਆਈ ਸੋ ਪਿਓਰ, ਜੀ ਸੀ ਪਿਓਰ।
ਸਰ, ਤੁਹਾਡੀ ਵੈਬ ਸੀਰੀਜ਼ ਕਦੋਂ ਆ ਰਹੀ ਹੈ?
ਲੇਟੈਸਟ ਦੇਖ ਲਓ, ਸ਼ੂਟ ਤੇ ਹੋ ਚੁੱਕਾ ਮੌਸਮ ਪੂਰਾ, ਹੁਣ ਥੋੜ੍ਹੇ ਟਾਈਮ ਤੱਕ ਆ ਜਾਊ।
ਕਿੱਥੇ ਕਿੱਥੇ ਸਰ ਇਹ ਫਿਲਮ ਵੈਬ ਸੀਰੀਜ਼ ਦਾ ਸ਼ੂਟਿੰਗ ਕੀਤੀ ਗਈ?
ਇਹ ਬੰਬੇ ਵਾਲੀ ਸਾਈਡ, ਬੰਬੇ ਸਾਰੇ, ਗੋਆ, ਬੰਬੇ।
ਇਹ 'ਚ ਕਿਹੜੇ ਕਿਹੜੇ ਸਰ ਕਲਾਕਾਰ?
ਇਹ ਕਾਫੀ ਹੈ ਕਾਸਟਿੰਗ, ਅਜੇ ਸਸਪੈਂਸ ਹੈ ਉਹਦਾ ਤੇ ਜਲਦੀ ਆਉਂਦੇ ਦੱਸਾਂਗਾ।
ਤੁਹਾਡਾ ਕੀ ਕਿਰਦਾਰ ਆ ਉਹਦੇ ਵਿੱਚ?
ਉਹਦੇ ਮੇਨ ਲੀਡ ਹੈ।
ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤੇ ਇਹੀ ਕਹਿੰਦਾ ਵੀ ਪਹਿਲਾਂ ਤੰਦਰੁਸਤੀ, ਫਿਟ ਰਹੋ, ਆਪਣੇ ਨੂੰ ਸਿਹਤ ਕਾਮਯਾਬ ਰੱਖੋ।